ਹੋਰ ਬਈ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ ਤੇ ਘਰ ਪਰਿਵਾਰ ਕਿੱਦਾਂ, ਸੈੱਟ ਆ? ਤੇ ਜਾਣਾ ਅੱਜ ਆਪਾਂ ਰੋੜੇ ਲੈਣ ਇੱਥੇ ਆਤੇ ਫਰਸ਼ ਆਤੇ। ਤੇ ਬਾਈ ਜੀ ਲੱਗੇ ਪਏ ਆ ਮਿੱਟੀ ਜੀ ਪੱਧਰ ਕਰਨ, ਲੈਵਲ ਕੱਢਿਆ ਪਿਆ। ਹੋ ਬਈ ਲੈਵਲ ਵਾਲੀ ਇੱਟ ਖੁੱਡੇ ਦੀ ਪਹਿਲੀ ਨੁੱਕਰ ਨਾਲ। ਤੇ ਬੱਚੇ ਹਜੇ ਬਹਾਏ ਨੀ ਗੇ। ਆ ਛਤਰੀ ਥੱਲੇ ਲਿਆਂਦੀ ਇੱਕ, ਛਤਰੀਆਂ ਵੀ ਦੂਜੀਆਂ ਵੀ ਥੱਲੇ ਹੀ ਲੈ ਆਉਣੀਆਂ। ਜਾਲ ਇੱਧਰ ਪਏ ਆ ਤੇ ਜਾਨੇ ਆ ਰੋੜੇ ਲੈਣ ਟਰਾਲੀ ਲੈ ਕੇ ਤੇ ਟਰੈਕਟਰ ਲੈ ਕੇ। ਸਰਪੰਚ ਸਾਹਿਬ ਵੀ ਘਰੇ ਹੈ ਨੀ ਗੇ, ਵੇਹਨੇ ਆ ਕਿੱਥੇ ਆ, ਕਰਦੇ ਆ ਬੰਦੇ ਇਕੱਠੇ। ਲਓ ਬਈ ਜੀ, ਸ਼ਰਨਦੀਪ ਸਿੰਘ ਆ ਚੁੱਕੇ ਆ। ਕਰ ਆਏਂ, ਆਏਂ, ਹਾਂ। ਇੱਧਰ ਖੁਰਕ ਵੀ ਆ ਚੁੱਕੀ ਆ, ਅੱਗ ਲਾ ਚੁੱਕੀ ਆ ਖੁਰਕ। ਲੈਵਲ ਕੱਢਤਾ ਪੂਰਾ। ਹੈਂ?
ਇੱਧਰ ਅੱਗ ਲਾਉਣ ਵਾਲੀ ਰਹਿ ਗਈ।
ਕਿੱਧਰ? ਇੱਧਰ? ਇਹ ਤਾਂ ਕੋਈ ਪੈਟਰੋਲ ਬਾਹਰੋਂ ਮੰਗਵਾਉਣਾ ਪਊ ਸਪੈਸ਼ਲ।
ਰੋੜਿਆਂ ਨੂੰ ਅੱਗ ਲਾਉਣੀ ਆ।
ਲਓ ਬਈ, ਉੱਡ ਚੁੱਕੇ ਆ ਬੱਚੇ ਉਡਾ ਤੇ। ਹੋ ਜਾ ਵੜੇ। ਦਿਸੇ ਹੀ ਨਹੀਂ ਮੈਨੂੰ ਕੈਮਰੇ 'ਚ ਯਾਰ।
ਓ ਵੇ ਜਾਂਦੇ।
ਹਾਂ, ਹੁਣ ਦਿਸੇ। ਦੋ ਘੰਡਾਂ ਵਾਲੇ, ਇੱਕ ਦੁਸਰਾਂ ਦਾ ਬਾਦਸ਼ਾਹ। ਬਾਹਲਾ ਜ਼ੋਰ ਲੱਗ ਗਿਆ ਪਿਆ ਫੜਨ ਤੇ। ਐ ਤੇ ਸ਼ਰਨੇ ਨਾਲ ਲਾਉਣਾ ਥੰਬਨੇਲ ਕੱਟ ਕੇ, ਸ਼ਰਨ ਨੂੰ ਸਿੱਧਾ ਖੜਾ ਕੇ। ਹਾਂ। ਹਾਂ, ਵੇਖੋ ਸ਼ਰਨ ਸਿੰਘ ਝੋਟੇ ਨੇ। ਆ ਸ਼ਰਨ ਤਾਂ ਹੀ ਲਿਆਂਦਾ ਆਪਾਂ ਲੈਵਲ ਬਹਾਉਣ ਨੂੰ। ਸ਼ਰਨ ਨੇ ਉੱਥੇ ਇੱਟਾਂ ਤੇ ਚੜ੍ਹਾ ਚੜ੍ਹਾ ਵੇਖੀ ਜਾਣਾ ਰੋੜਿਆਂ ਤੇ, ਜਿਹੜਾ ਰੋੜਾ ਟੁੱਟ ਜਿਆ ਕਰੂਗਾ, ਉੱਥੇ ਹੀ ਰੱਖਿਆ ਕਰਨਾ। ਲਓ ਜੀ, ਕੱਢ ਲਿਆ ਟਰੈਕਟਰ। ਇੱਧਰ ਦੋ ਮੁੰਡੇ ਨਵੇਂ ਪੱਟੇ ਅੱਜ। ਆਹ ਮੁੰਡੇ ਨੇ ਨਹਾ ਕੇ ਆਉਣਾ, ਗਿਆਨੀ ਬੰਦਾ ਕਹਿੰਦਾ ਕੰਮ ਕਰਾਊਂਗਾ। ਇੱਕ ਵਾਰੀ ਨਹਾ ਲਿਆ ਤਾਂ ਦੂਜੀ ਵਾਰ ਫੇਰ ਨਹਾਉਣਾ। ਉਹ ਤਾਂ ਟਰਾਲੀ ਨਹੀਂ ਬਾਹਰ ਨਿਕਲਦੀ।
ਯਾਰ, ਐਂ ਹੋ ਗਿਆ ਭੈਣ ਚੋਦਾ।
ਕੀ ਹੋ ਗਿਆ?
ਨਹੀਂ, ਨਹੀਂ, ਕੱਟਿਆ ਨਹੀਂ ਗਿਆ।
ਕਰ ਦਿੰਨਾ ਸੈੱਟ। ਲਓ ਬਈ, ਚੱਲ ਪਏ ਬੰਦੇ, ਦੋ ਹੋਰ ਹੈਗੇ। ਗਿਆਨੀ ਇੱਧਰ ਬੈਠਾ ਤੇ ਟਰੈਕਟਰ ਆਪਣਾ ਚੱਲ ਰਿਹਾ। ਤੀਜਾ ਅੱਗੇ ਬੈਠਾ। ਤੇ ਵੇਖੋ ਬਈ ਪਿੰਡ ਤੁਸੀਂ ਆਪਣਾ ਚਾਰ ਚੁਫੇਰਾ। ਆਹ ਪਿੰਡ ਦੀ ਗਲੀ ਤੁਹਾਨੂੰ ਕਦੇ ਨਹੀਂ ਦਿਖਾਈ। ਲਓ ਜੀ, ਆਪਾਂ ਆ ਚੁੱਕੇ ਆ, ਮੋਟਰਸਾਈਕਲ ਤੇ ਆ ਗਏ ਸੀਗੇ ਸ਼ਰਨੇ ਨਾਲ ਤੇ ਉਹ ਮਗਰ ਆਉਂਦੇ ਆਪਣੇ ਬੰਦੇ ਟਰਾਲੀ ਲੈ ਕੇ। ਭੱਠਾ ਵੇਖੋ ਤੁਸੀਂ। ਰੋੜੇ ਪਾਣੀ ਕਿੱਥੋਂ ਚੱਕਣੇ ਆ, ਸਾਨੂੰ ਤਾਂ ਇਹ ਵੀ ਨਹੀਂ ਪਤਾ, ਅਸੀਂ ਤਾਂ ਆ ਕੇ ਖੜ ਗਏ ਆ। ਬਾਕੀ ਆਉਂਦੇ ਆ, ਚੱਕਦੇ ਆ ਸ਼ਾਟ ਉਹਨਾਂ ਦਾ ਆਉਂਦਿਆਂ ਦਾ। ਲਓ ਬਈ, ਆਹ ਰੋੜੇ ਲੱਦਣੇ ਆ। ਆ ਗਏ ਆਪਣੇ ਬੰਦੇ ਟਰੈਕਟਰ ਲੈ ਕੇ। ਸਰਪੰਚ ਨੂੰ ਕਿਹਾ ਸੀਗਾ ਟਰੈਕਟਰ ਲਿਆ, ਰਮਣਾ ਗਾਂਹ ਆਇਆ ਸੀਗਾ। ਸਰਪੰਚ ਆਂਹਦਾ ਸਾਨੂੰ ਟਰੈਕਟਰ ਨਹੀਂ ਆਉਂਦਾ ਚਲਾਉਣਾ।
ਉਹ ਕਲੈਕਟੀ ਘੱਟ ਬੰਦੀ, ਇੱਧਰੋਂ ਬੰਦੀ ਹੈ। ਲਓ ਜੀ, ਭਰ ਲਿਆ ਟਰਾਲਾ, ਟਰਾਲੀ ਭਰ ਲਈ ਇੱਟਾਂ ਦੀ। ਰੋੜਾ 1000 ਚੱਕਣਾ ਸੀ, ਮਿੰਟ 10 12 ਲੱਗੇ ਸਿਰਫ। ਹੁਣ ਆਪਾਂ ਜਾਂਦੇ ਆ ਮੋਟਰਸਾਈਕਲ ਤੇ ਆਪਣੇ ਤੇ ਅੱਗੇ ਅੱਗੇ। ਲਓ ਬਈ, ਘਰੇ ਆ ਗਏ ਆਪਾਂ ਤੇ ਬੱਚਾ ਆਪਣਾ ਇੱਕ ਫਿਰਦਾ, ਇੱਕ ਬਹਿ ਗਿਆ ਦੂਸਰਾਂ ਦਾ ਬਾਦਸ਼ਾਹ ਤੇ ਦੋ ਫਿਰਦੇ ਆ ਘੰਡਾਂ ਵਾਲੇ। ਕਿੱਧਰ ਗਏ ਓਏ? ਉਹ ਆਉਂਦੇ ਆ ਦੀਸ਼ੇ ਹੋਣੀ ਟਰੈਕਟਰ ਲਈ। ਆਪਾਂ ਮੋਟਰਸਾਈਕਲ ਤੇ ਆ ਗਏ। ਕਿੱਥੇ ਫਿਰਦੇ ਓਏ?
ਆ ਇੱਥੇ ਫਿਰਦੇ ਸੀਗੇ। ਛਤਰੀ ਤੇ ਮੈਂ ਕਿਹਾ ਕਬੂਤਰ ਬੰਨ੍ਹਦੀ ਆਈ ਆ।
ਨਹੀਂ ਨਹੀਂ,
ਕਿੱਥੇ ਆ ਕਬੂਤਰ, ਕਿਹੜੀ ਖੁੱਡੇ ਚ?
ਪਤਾ ਨਹੀਂ ਕਿਹੜੇ ਚ, ਆਪੇ ਬਹਿ ਜਾਣਗੇ ਯਾਰ। ਓਏ ਉਵੇਂ ਉੱਡਦੇ ਨਹੀਂ ਯਾਰ ਮੁੜ ਕੇ, ਕਬੂਤਰ ਫੁੜਕਦਾ ਵੇਖ ਕੇ ਨਾ ਥੱਲੇ ਪਈ ਜਾਂਦੇ ਰਹਿੰਦੇ ਆ। ਦੇਖੋ ਬਈ, ਧੁੱਪ ਲੱਗ ਚੁੱਕੀ ਆ, ਫਰਸ਼ ਇੱਥੇ ਲਾਉਣੀ ਆ। ਦੀਸ਼ਾ ਨਹੀਂ ਆਉਂਦੇ ਆ, ਪਰ ਦਿਖਾਉਣੇ ਆ ਆਪਾਂ ਤੁਹਾਨੂੰ। ਉਹ ਬਈ ਆ ਗਈ ਟਰਾਲੀ ਆਪਣੀ, ਇੱਥੇ ਲਾਉਣਗੇ ਬੈਗ, ਇੱਥੇ ਲਾਵਾਂਗੇ ਰੋੜੇ। ਸ਼ਰਨਾ ਚੱਲਿਆ ਘਰ ਨੂੰ ਤੇ ਆਉਂਦਾ 10 ਮਿੰਟਾਂ 'ਚ ਵੱਡੇ ਹਾਰਲੇ ਤੇ। ਲਓ ਜੀ, ਦਲਜੀਤ ਸਿੰਘ ਬੇਟਾ ਵੀ ਆ ਗਿਆ। ਉਧਰ ਚੱਲਿਆ ਛੱਡਣੇ ਨੂੰ।
ਤੂੰ ਚਾਚੇ ਨਾਲ ਜਾ, ਵਾਲ ਕਟਾ ਕੇ ਆ ਇੱਧਰ ਆਪਣਾ ਲਾਇਆ।
ਜਾ ਕਟਾਇਆ ਵਾਲ ਵੇ ਤੇ। ਲਓ ਬਾਈ ਜੀ, ਰੋੜੇ ਲਾ ਲਏ ਇਸ ਟਾਈਮ। ਗੁਰਸ਼ਰਨ ਸਿੰਘ ਖੜਾ ਤੇ ਜੱਸਾ ਵੀ ਆਇਆ ਬੈਠਾ। ਤੇ ਆਪਣਾ ਯਾਰ ਛਤਰੀ ਵਾਲਾ ਇੱਕ ਕਬੂਤਰ ਉੱਡ ਗਿਆ ਤੇ ਸਰਪੰਚ ਬਾਈ ਮੇਰੇ ਨਾਲ ਹੋ ਗਿਆ ਗੁੱਸੇ। ਸਰਪੰਚ ਬਾਈ, ਬਾਈ ਸਰਪੰਚ।
ਜਾ ਸਾਬਤੀਆਂ ਇੱਟਾਂ ਲਿਆ ਬਾਈ ਹੁਣ।
ਕਿੰਨੀਆਂ? ਮਿਸਤਰੀ ਨੇ ਰੱਖਤੀ ਬਈ ਇੱਟ।
ਆਪਾਂ ਆ ਲੈਣ ਇੱਕ ਸਾਬਤੀਆਂ ਇੱਟਾਂ ਦੀ ਚੈਨੀ ਆ, ਠੀਕ ਆ, ਇੱਕ ਉਧਰਲੀ ਚੈਨੀ ਆ, ਬਾਕੀ ਵਿਚਾਲੇ ਰੋੜੇ ਹੀ ਲਾਉਣੇ ਸਾਰੇ।
ਠੀਕ ਆ। ਬੱਚੇ ਬਈ ਆਪਣੇ ਪਤਾ ਨਹੀਂ ਲੱਗਾ ਕਿੱਧਰ ਬਹਿ ਗਏ ਦੋਵੇਂ,
ਨਹੀਂ ਪਤਾ ਤੂੰ ਬਹਿ ਜਾ ਉਧਰ ਜਾ ਵੜਾ ਤੂੰ।
ਤੇ ਇੱਕ ਆਪਣਾ ਕਬੂਤਰ ਉੱਡ ਗਿਆ। ਤੇ ਲੱਭਦੇ ਆ ਸਾਰਾ ਕੁਛ ਤੇ ਲਾਉਣੇ ਆ ਫਰਸ਼। ਲਿਆ ਜਾ ਕੇ ਛੁਰਾ ਇੱਟਾਂ ਫੜਾ ਉਹਨੂੰ, ਡੈਡੀ ਆਪਦੇ ਨੂੰ ਜਾ ਕੇ। ਲਓ ਜੀ, ਉਧਰੋਂ ਚੱਲਦੇ ਕੰਮ ਦੇ ਵਿੱਚ ਆ ਗਏ ਸੀ ਖੇਤ ਆਪਾਂ। ਡਾਊਨ ਆ ਗਿਆ ਸੀਗਾ ਐਤਵਾਰ ਕਰਕੇ ਅੱਧੀ ਛੁੱਟੀ, ਤੇ ਪਾਣੀ ਛੱਡਿਆ ਹੋਇਆ ਸੀਗਾ। ਤੇ ਉਧਰ ਦੀਸ਼ੇ ਨੂੰ ਵਿਚਾਲੇ ਛੱਡ ਕੇ ਆਪਾਂ ਇੱਧਰ ਆ ਗਏ ਡਾਊਨ ਨਾਲ। ਉਹ ਫਿਰਦਾ ਡਾਊਨ ਕਈ ਨਾ ਨੱਕੇ ਮੋੜਦਾ। ਕੰਮ ਗਲਤ ਜਿਹਾ ਹੋ ਗਿਆ ਯਾਰ। ਅੱਧਾ ਕੁ ਪਾਣੀ ਇੱਧਰ ਫਿਰਦਾ, ਅੱਧਾ ਕੁ ਇੱਧਰਲੇ ਕਿਆਰੇ ਫਿਰਦਾ ਤੇ ਅੱਧਾ ਕੁ ਉਹ ਮੁੱਢ ਵਾਲੇ ਕਿਆਰੇ ਦੇ ਵਿੱਚ ਫਿਰਦਾ। ਹੁਣ ਇੱਥੋਂ ਬੰਦ ਕਰਕੇ ਪਹਿਲਾਂ ਆਹ ਕਿਆਰਾ ਭਰਦੇ ਆ ਤੇ ਉਹ ਭਰਦੇ ਆ, ਫਿਰ ਆ ਭਰਾਂਗੇ। ਇਹ ਥੋੜਾ ਜਿਹਾ ਭਰਿਆ ਯਾਰ ਕਿਆਰਾ। ਲਓ ਜੀ, ਕੰਮ ਜਾਰੀ। ਮਿਸਤਰੀ ਨੇ ਇੱਟਾਂ ਸਾਡੇ ਨੇ ਇੰਨੀਆਂ ਕਿ ਫਰਸ਼ ਚੰਤੀ ਆ ਰੋੜਿਆਂ ਦੀਆਂ, ਤੇ ਮਿਸਤਰੀ ਨੂੰ ਹੁਣ ਸਮਝ ਨਹੀਂ ਆ ਰਿਹਾ, ਲੈਵਲ ਉੱਚਾ ਨੀਵਾਂ ਹੋ ਗਿਆ। ਉਹ ਲੱਗ ਗਿਆ ਮਿਸਤਰੀ ਮਿੱਟੀ ਸਿੱਟਣ।
ਉੱਚਾ ਨੀਵਾਂ ਤਾਂ ਨਹੀਂਗਾ।
ਇਹੋ ਜਿਹਾ ਮਿਸਤਰੀ ਜੇ ਤੁਹਾਨੂੰ ਵੀ ਲੋੜ ਹੋਵੇ ਕਿਸੇ ਨੂੰ ਦੱਸ ਦਿਓ ਕਮੈਂਟਾਂ ਦੇ ਵਿੱਚ। ਘਰ ਦਾ ਮਿਸਤਰੀ ਆਪਣਾ ਦਿਹਾੜੀ ਵੀ ਹਿਸਾਬ ਨਾਲ ਹੀ ਲੈ ਲੈਂਦਾ ਏ।
ਇੱਧਰ ਬਾਹਲੀ ਤਗੜੀ ਬਣਦੀ ਆ ਸ਼ਰਨੇ ਵੀਡੀਓ, ਇੱਧਰ ਸੂਰਜ ਪੈਂਦਾ ਨਾ ਉੱਤੋਂ। ਸਾਹਿਬ ਇੱਧਰ ਬੈਠੇ ਆ, ਸਾਹਿਬ ਗੁੱਸੇ ਅੱਜ ਮੇਰੇ ਨਾਲ। ਸ਼ਰਨੇ ਬੱਚੇ ਤਾਂ ਵੇਖ ਯਾਰ ਆਪਣੇ ਦੋ ਬਈ ਬੱਚੇ ਵੀ ਯਾਰ, ਪਤਾ ਨਹੀਂ ਲੱਗਾ ਕਿੱਥੇ ਬਹਿ ਗਏ ਯਾਰ, ਕਿ ਪਿੰਡੋਂ ਭੱਜ ਗਏ। ਉਹ ਯਾਰ ਬਹਿਣੇ ਨਹੀਂ ਚਾਹੀਦੇ ਸੀ, ਉੱਚੇ ਸੀਗੇ ਉਹ। ਮਿਸਤਰੀ ਦਾ ਲੈਵਲ ਗਲਤ ਹੋ ਗਿਆ ਸਾਡੇ ਦਾ। ਮਿਸਤਰੀ ਦੇ ਮੰਦੇ ਹਾਲ ਆ ਹੁਣ। ਡੌਨ ਸਾਹਿਬ ਵੀ ਆਏ ਫਿਰਦੇ, ਉਹ ਚਾਹ ਬਣਾਉਣ ਗਏ ਉਧਰ। ਡੌਨ ਨੂੰ ਫਿਰ ਆਪਾਂ ਖਾਣ ਚੀਜ਼ੀ ਖਵਾਵਾਂਗੇ। ਉਹ ਬਈ ਆਹ ਮਿਸਤਰੀ ਜਾਪਾਨ ਚੋਂ ਲਿਆਂਦਾ, ਬਹਿ ਬਹਿ ਢਾਲਾਂ ਵੇਂਹਦਾ ਏ। ਢਾਲ ਹੋ ਗਈ ਗਲਤ। ਨਹੀਂ ਬੱਬੂ, ਦਿਖਾਈਂ ਬਹਿ ਕੇ ਫੇਰ ਢਾਲ ਵੇਖੀਂ। ਓਏ ਬੱਬੂ, ਵੇਖੀਂ ਢਾਲ ਬਈ। ਬਈ ਢਾਲ ਦਾ ਪੈ ਗਿਆ ਫਰਕ।
ਆ ਨਿੱਕੇ ਦੀ ਬੀਬੀ ਦੀ ਗਰੰਟੀ ਆ। ਅੱਗੇ ਸਾਡੇ ਮਿਸਤਰੀ ਦੀ।
ਢਾਲ ਵੇਖੀਂ ਬੱਬੂ, ਢਾਲ ਬਹਿ ਕੇ।
ਨਿੱਕੇ ਦੀ ਗਰੰਟੀ ਆ ਨਾ ਇਹ।
ਲਓ ਜੀ, ਲੱਗ ਗਈ ਫਰਸ਼ ਅੱਧੀ। ਇੱਧਰ ਜੱਗਾ ਤੇ ਪਹੁੰਚਿਆ ਫਿਰਦਾ ਤੇ ਕਬੂਤਰ ਆਪਣਾ ਪਤਾ ਨਹੀਂ ਲੱਗਾ ਉਹ ਕਿੱਥੇ ਬਹਿ ਗਿਆ ਤੇ ਨਾ ਉਹ ਦੂਜੇ ਦਾ ਪਤਾ ਲੱਗਾ ਬੱਚੇ ਦਾ ਹਜੇ ਤੱਕ। ਤੇ ਫਰਸ਼ ਅੱਧੀ ਲੱਗ ਗਈ ਆ। ਮਿਸਤਰੀ ਸਾਹਿਬ ਲੱਗ ਗਏ ਗਜ ਮਾਰਨ ਇਸ ਟਾਈਮ, ਢਾਲ ਜਿਹੀ ਕਰਦੇ ਆ ਲੋਟ, ਢਾਲ ਹੀ ਨਹੀਂ ਆਈ ਮਿਸਤਰੀਆਂ ਦੀ ਸਵੇਰ ਦੀ ਲੋਟ। ਤੇ ਇੱਕ ਆਪਣਾ ਕਬੂਤਰ ਫਿਰਦਾ ਚਿੱਟਾ ਸਾਫ, ਕੋਈ ਵਾਪਸ ਆਇਆ ਆਪਣਾ ਲੱਗਦਾ। ਇੱਧਰ ਕੋਠੀ ਤੇ ਬਹਿ ਜਾਂਦਾ ਆ ਕੇ ਤੇ ਟਾਵਰ ਤੇ ਜਾ ਵੜਦਾ। ਨੂੰ ਦਿਨ ਤਿੰਨ ਕੁ ਹੋ ਗਿਆ। ਅੱਜ ਤਹਿ ਲਾਈ ਆਪਾਂ ਦੂਜੀ ਨੀਲੀ ਹਰੀ ਪੱਟੀ ਵਾਲੀ ਤੇ ਵੇਹਨੇ ਆ ਫਿਰ ਕੀ ਬਣਦਾ। ਇੱਧਰ ਬਾਬਾ ਜੀ ਪਟਣ ਲੱਗੇ ਪਏ ਆ। ਲਓ ਜੀ, ਆਪਣਾ ਹਰੀ ਘੰਡ ਵਾਲਾ ਬੱਚਾ ਵੀ ਆ ਗਿਆ ਤੇ ਇੱਕ ਨਾਲ ਚਿੱਟਾ ਸਾਫ ਜਿਹੜਾ ਕਬੂਤਰ ਤੁਹਾਨੂੰ ਦੱਸਿਆ, ਪਤਾ ਨਹੀਂ ਲੱਗ ਰਿਹਾ ਕਿਹੜਾ ਆਪਣਾ ਵਾਪਸ ਆਇਆ। ਤੇ ਬਾਉਣੇ ਆ ਹੁਣ ਆਪਣਾ ਬੱਚਾ, ਲੈ ਕੇ ਜਾਂਦੇ ਆ ਤੇ ਕੰਮ ਆਪਣਾ ਜਾਰੀ ਆ। ਉਧਰ ਫਰਸ਼ ਨੇੜੇ ਲੈ ਗਏ ਆ ਮੁੰਡੇ, ਬੱਚਾ ਬਹਾ ਕੇ ਫਿਰ ਕਰਦੇ ਆ ਤੁਹਾਡੇ ਨਾਲ ਅੱਗੇ ਗੱਲਬਾਤ। ਆ ਜਾ। ਲਓ ਬਈ, ਦੋਵੇਂ ਬਹਿੰਦੇ ਫਿਰਦੇ ਆ। ਵੇਖੋ ਵੀ ਕਿਹੜਾ ਕਿਹੜੀ ਤੇ ਬਹਿੰਦਾ, ਨੀਲੀ ਤੇ ਨਾ ਬਹਿ ਜਾਣ। ਡਿੱਗ ਪਿਆ ਬਈ ਉਹ ਟੇਢਾ ਜਿਹਾ, ਲਿਆਉਣਾ ਫੜ ਕੇ ਉਹਨੂੰ। ਲਓ ਜੀ, ਸਾਰੀ ਚਿਣੀ ਗਈ ਫਰਸ਼। ਇਹ ਸਵੇਰੇ ਤਾਂ ਪੈਂਦਾ ਨਹੀਂ ਘੋਲੂਆ, ਮੰਨ ਲਾ ਸਵੇਰੇ ਹੀ ਕੰਮ ਜਾਣਾ ਤੇ ਪਰਸੋਂ ਪਊਗਾ ਘੋਲੂਆ। ਤੇ ਫਾਰਮ ਦੇ ਉੱਤੇ ਦੁੱਧ ਚੋਣ ਬੰਦੇ ਆਏ ਹੋਏ ਆ, ਗੋਰਾ ਸਿੰਘ ਵਪਾਰੀ। ਦਿਖ ਨਹੀਂ ਰਹੇ, ਤੁਹਾਨੂੰ ਦਿਖਾਉਣੇ ਆ ਹੁੰਮ ਹੁਮਾ ਕੇ। ਤੇ ਫਾਰਮ ਦਾ ਤੁਹਾਨੂੰ ਪਤਾ ਦੁੱਧ ਜ਼ਿਆਦੇ ਆ ਕਰਕੇ ਇੱਧਰ ਸਾਨੂੰ ਟਾਈਮ ਲੱਗ ਗਿਆ ਫਰਸ਼ ਚਿਣਦਿਆਂ ਨੂੰ, ਤੇ ਕਿਹਾ ਗੱਡੀ ਨਾ ਮੁੜ ਜੇ ਨੈਸਲੇ ਵਾਲਿਆਂ ਦੀ।
ਮੁੜ ਕੇ ਐਵੇਂ ਵਾਧ ਘਾਟ ਹੋ ਜਾਂਦੀ ਆ। ਮੋਟਾ ਜੀ, ਇੱਧਰ ਦਿਖਾਓ ਮੂੰਹ। ਹਾਂ, ਮੇਰੀ ਗੁਗਲੋ ਮੁਗਲੋ। ਮੋਟਿਆ, ਤੂੰ ਉਹਦੇ ਆਂਡੇ ਬਹੁਤ ਖਾ ਗਏ ਤੂੰ ਤੇ ਬੱਬੂ, ਸੌਂਹ ਲੱਗੇ ਉਹਦੇ ਤੇ ਗੁੱਸਾ ਬਹੁਤ ਸੀ ਜੇ ਤੁਸੀਂ ਰਹਿ ਜਾਂਦੇ ਆ। ਕਿਉਂ ਦੀਸ਼ੇ? ਓ ਦੀਸ਼ੇ, ਗੱਲ ਸਹੀ ਹੈ ਨਾ ਤੇਰੀ? ਬਾਈ ਗੱਲ ਸੁਣ ਲਓ, ਕੜਾਹੀ ਭਰੀ ਸੀਗੀ, ਅਸੀਂ ਰਾਤ ਨੂੰ ਰੋਟੀਆਂ ਤੋਂ ਭੁੱਖੇ ਪਏ ਆ। ਦੀਸ਼ੇ ਨੂੰ ਪੁੱਛ ਲਾ, ਸੌਂਹ ਲੱਗੇ ਭਾਵੇਂ। ਯਾਰ ਵਪਾਰੀ ਸਾਰੇ ਹੀ ਪਤੰਦਰ ਦੇ ਆਂਡੇ ਖਾ ਗਏ ਯਾਰ। ਮੇਰੇ ਕੋਲੇ ਨਾ ਮੋਬਾਈਲ 'ਚ ਤੇ ਵੀਡੀਓ ਪਈ ਆ ਉਹ, ਜਿੰਨੀ ਕੜਾਹੀ ਭਰੀ ਸੀਗੀ, ਜਦੋਂ ਇਹਨਾਂ ਨੇ ਖਾ ਲਈ ਰੋਟੀ, ਉਦੋਂ ਦੀ ਵੀ ਪਈ ਆ ਮੇਰੇ ਕੋਲੇ।
ਆਪਾਂ ਤਾਂ ਬਾਈ ਦੋ ਰੋਟੀਆਂ ਖਾਧੀਆਂ ਵਾ।
ਲਓ ਬਈ, ਚੱਲ ਪਿਆ ਕੰਮ ਫੇਰ ਅੱਜ ਤੀਜੇ ਦਿਨ। ਪਰਸੋਂ ਲਾਤਾ ਸੀ ਆਪਾਂ ਕੱਲ੍ਹ ਫਰਸ਼, ਤੇ ਕੰਮ ਚੱਲਿਆ ਨਹੀਂ ਉਦੋਂ ਬਾਅਦ। ਕਿਹਨੇ ਆਇਆ? ਇੱਥੇ ਲਾਉਣੀਆਂ ਹੁਣ ਟਾਈਲਾਂ। ਪਾ ਪਾ ਦਾਣੇ ਪਾ ਡੌਨ। ਡੌਨ ਵੀ ਅੱਜ ਵਿਹਲਾ ਹੀ ਆਪਣੇ ਕੋਲੇ ਹੀ ਆ। ਪੀਨੇ ਆ ਲਹੂ ਪੂਰਾ ਪੌਣੇ ਪਰ ਸ਼ਾਮਾਂ ਨੂੰ ਘੋਲੂਗਾ। 1 ਵੱਜ ਗਿਆ ਓਏ, ਬੜੀ ਛੇਤੀ ਦਿਨ ਭੱਜਦਾ ਦੀਸ਼ੇ ਹੁਣ ਤਾਂ ਓਏ।
ਬਾ ਹੁਣ ਲੋਹੜੀ ਤੱਕ ਆਈ ਜਾਣੇ ਦਿਨ।
ਚਲੋ ਵੀ ਕਰਦੇ ਆ ਅੱਗੇ ਸ਼ੇਅਰ ਤੁਹਾਡੇ ਨਾਲ, ਟਾਈਲਾਂ ਲਾਉਣੇ ਹੁਣ ਇੱਥੇ। ਪੂਰਾ ਕੰਮ ਜੰਗੀ ਪੱਧਰ ਤੇ ਚੱਲੂ। ਲਓ ਜੀ, ਮਿਸਤਰੀ ਹੁਣ ਚੇਂਜ ਹੋ ਗਿਆ। ਹਾਥੀ ਲੰਘ ਗਿਆ, ਜੋ ਪੂਛ ਰਹਿ ਗਈ ਉਦੋਂ ਆਂਹਦਾ ਤੁਹਾਨੂੰ ਲੈਵਲ ਕੱਢਣਾ ਨਹੀਂ ਆਉਂਦਾ, ਮੈਂ ਲੈਵਲ ਕੱਢ ਕੇ ਦਿਖਾਉਣਾ। ਵੇਖੋ ਜੀ, ਵੇਖੋ ਜੀ, ਮੁੰਡਾ ਬੈਠਾ ਵੇਖੋ ਕਿਹੜੇ ਹਿਸਾਬ ਨਾਲ। ਬਹਿਣੀ ਉੱਠਣੀ ਬਾਹਲੀ ਵਧੀਆ ਮਿਸਤਰੀ ਦੀ।
ਰੋੜੇ ਨੇੜੇ ਸੱਟੇ, ਕਲਕੱਤੇ ਰੋੜੇ ਸੱਟ ਗਿਆ।
ਆਹ ਵੇਖੋ ਮਿਸਤਰੀ, ਇਹ ਫੇਲ ਆ ਜੀ, ਹੈ ਨਹੀਂ ਇਹ ਕਿਸੇ ਕੰਮ ਦਾ। ਚਾਰ ਚਾਰ ਵਾਰੀ ਇੱਟਾਂ ਲਵਾ ਕੇ ਚਾਰ ਚਾਰ ਵਾਰੀ ਪਟਾਉਂਦਾ। ਇੱਧਰ ਦੀਸ਼ੇ ਦਾ ਦਵਾਲਾ ਕੱਢਿਆ ਪਿਆ ਇਹਨੇ ਪਟਾ ਕੇ। ਦੀਸ਼ੇ ਐਵੇਂ ਹੀ ਠੋਕੀ ਜਾਊਗਾ, ਬਾਅਦ ਚ ਪਤਾ ਕੀ ਹੋਊਗਾ ਯਾਰ, ਮੈਨੂੰ ਲੱਗਦਾ ਨਾ ਇੱਥੇ ਢਾਲ ਜਿਹੀ ਨਹੀਂ ਬਣੀ ਪਰਦੇ। ਹੈ ਨਹੀਂ ਤੂੰ ਕਿਸੇ ਕੰਮ ਦਾ, ਤੈਨੂੰ ਗਾਂਹ ਤੋਂ ਨਹੀਂ ਕੋਈ ਠੇਕਾ ਦਵਾਉਣਾ। ਮਾਰਾਂ ਤੂੰ ਠੇਕੇਦਾਰ, ਹੈ ਨਹੀਂ ਕੰਮ ਦਾ ਤੂੰ। ਇੱਥੇ ਕੱਢਤੀ ਢਾਲ, ਵੇਖੋ ਕਿਵੇਂ ਭੈਣ ਚੋ ਜਿਵੇਂ ਜਵਾਕ ਰੋੜ੍ਹਨਾ ਹੁੰਦਾ, ਉੱਤੋਂ ਇੰਨੀ ਢਾਲ ਕੱਢੀ ਆਉਂਦੇ ਆ। ਇੱਥੇ ਵੀ ਕੀ ਲਾਉਣਾ ਏ? ਆਹ ਵੇਖੋ ਜੀ, ਇੱਥੇ ਕੀ ਲਾਉਣਾ ਏ?
ਇੱਥੇ ਆਪਾਂ ਹੋਰ ਰੈਂਪ ਬਣਾਵਾਂਗੇ ਦੂਜਾ ਬਜਰੀ ਦਾ।
ਤੁਹਾਡਾ ਭਲਾ ਹੋ ਜਾਏ, ਟਰੱਕ ਬਜਰੀ ਦਾ ਵੀ ਲਾਉਣਾ ਪਊਗਾ। ਵੇਖੋ ਜੀ, ਰੋੜੇ ਛੱਡ ਰਹੇ ਆ ਇਸ ਟਾਈਮ। ਇੱਧਰ ਡੌਨ ਸਾਹਿਬ ਲਾ ਰਹੇ ਆ ਠੇਕੇਦਾਰ। ਆਹ ਵੇਖੋ ਜੀ, ਡੌਨ ਤੋਂ ਚਾਰ ਬੱਚੇ ਨਵੇਂ ਲਿਆਂਦੇ ਆ, ਪੰਜ ਸੱਚ, ਇੱਕ ਉੱਤੇ ਬੈਠਾ। ਪੰਜ। ਉਹ ਤਾਂ ਗਿਆ ਹੀ ਆ, ਐਂਡ ਵਾਲੀਆਂ ਵਾਰੀਆਂ ਤੇ ਹੀ ਆ। ਆਹ ਵੇਖੋ ਜੀ, ਦੋ ਕਾਲੇ ਚੀਨੇ, ਇੱਕ ਚਿੱਟੀਆਂ ਦਾ, ਇੱਕ ਡੱਬਾ ਜਿਹਾ ਲਾਲ ਸਿਰਾ, ਇੱਕ ਆਹ ਬੈਠਾ ਸ਼ਾਹ ਅੱਖਾ। ਜਿਹੜੇ ਆਪਾਂ ਉਹਦੇ ਵੇਖ ਕੇ ਆਏ ਸੀਗੇ ਦੋ ਥੱਲੇ ਵਾਲੇ ਖੁੱਡੇ ਦੇ ਵਿੱਚ, ਟੇਢਾ ਜਿਹਾ ਬਾਹਲਾ ਸੀਗਾ, ਲੱਤਾਂ ਖੜੀਆਂ ਵਾਲਾ, ਉਹ ਤਾਂ ਮਰ ਗਿਆ। ਆਹ ਰਹਿ ਗਿਆ ਇੱਕ ਚੱਲਦੀਆਂ ਲੱਤਾਂ ਵਾਲਾ, ਚਾਲੂ ਹਾਲਤ ਦੇ ਵਿੱਚ ਸੀਗਾ ਇਹ। ਤੇ ਸਰਪੰਚ ਸਾਹਿਬ ਅੰਦਰ ਬੈਠੇ ਚਾਹ ਪੀ ਜਾਂਦੇ, ਮੇਰੇ ਨਾਲ ਗੁੱਸੇ ਆ, ਹਜੇ ਤੱਕ ਨਹੀਂ ਮੰਨੇ। ਅੱਜ ਕੋਈ ਬੱਚੇ ਬੁੱਚੇ ਵੀ ਨਹੀਂ ਬਹਾਏ ਯਾਰ ਗਏ, ਟਾਂਗੀਆਂ ਵੀ ਨਹੀਂ ਲੱਗੀਆਂ।